ਤੇ ਇਹਨੂੰ ਸੰਮਣ ਕਰਾਵਾਂਗੇ। ਉਹਦਾ ਸਬੂਤ ਦਵੇ ਨਾ ਜੀ। ਇਸ ਤਰ੍ਹਾਂ ਤੁਸੀਂ ਕਿਵੇਂ ਕਹਿ ਸਕਦੇ ਸਾਰੀ ਸਟੇਟ ਨੂੰ ਅੱਤਵਾਦੀ ਹੈ ਜਾਂ ਅੱਤਵਾਦ ਫੈਲ ਰਿਹਾ? 3 ਕਰੋੜ ਪੰਜਾਬੀਆਂ ਦੀ ਇਸਨੇ ਬੇਇੱਜ਼ਤੀ ਕੀਤੀ ਹੈ, ਜੇ ਬੀਜੇਪੀ ਵਾਲੇ ਵੀ ਸ਼ਾਮਲ ਹੈ। ਉਹਨਾਂ ਨੂੰ ਸਗੋਂ ਮੂਹਰੇ ਆ ਕੇ ਇਸ ਦਾ ਵਿਰੋਧ ਕਰਨਾ ਚਾਹੀਦਾ ਤੇ ਇਹਨੂੰ ਇਮੀਡੀਏਟਲੀ ਸਸਪੈਂਡ ਕਰਾਉਣਾ। ਹਿੰਦੂ, ਸਿੱਖ, ਮੁਸਲਮਾਨ ਸਾਰੇ ਬਹੁਤ ਭਾਈਚਾਰਾ ਬਣਾ ਕੇ ਰੱਖ ਰਿਹਾ। ਕੋਈ ਪੰਜਾਬ ਦੇ ਵਿੱਚ ਅੱਤਵਾਦ ਨਹੀਂ। ਜੇਕਰ ਅੱਤਵਾਦ ਹੈ, ਇਹ ਲੋਕਾਂ 'ਚ ਸਬੂਤ ਪੇਸ਼ ਕਰੇ।
ਦੋਸਤੋ, ਅੱਜ ਆਪਾਂ ਜਾਣਾਂਗੇ ਕਿ ਕੰਗਨਾ ਜੀ ਦੇ ਉੱਤੇ ਪਰਚਾ ਦੇ ਚੁੱਕੇ ਨੇ, ਕੰਗਨਾ ਜੀ ਤੇ ਰਪਟ ਦਰਜ ਹੋ ਚੁੱਕੀ ਏ ਤੇ ਕੰਗਨਾ ਨੇ ਸਾਰੇ ਪੰਜਾਬ ਨੂੰ ਗਾਲੀ ਦਿੱਤੀ ਏ। ਕਿਉਂ ਗਾਲੀ ਦਿੱਤੀ ਏ? ਉਸ ਦੇ ਖਿਲਾਫ ਸਾਰੇ ਵਕੀਲਾਂ ਨੇ ਇਕੱਠਿਆਂ ਹੋ ਕੇ kangana ranaut ਤੇ ਇੱਕ ਕੰਪਲੇਨ ਦਰਜ ਕਰਾ ਦਿੱਤੀ ਏ ਤੇ ਹੋਰ ਕੰਗਨਾ ਦੇ ਬਾਰੇ ਉਹਨਾਂ ਨੇ ਕੀ ਕੀ ਸੋਚਿਆ, ਆਪਾਂ ਜਾਣਾਂਗੇ ਅੱਜ ਦੀ ਵੀਡੀਓ ਤੇ ਕੰਗਨਾ ਦਾ ਕੀ ਕੀ ਹੱਲ ਕਰਨਾ ਹੈ, ਆਪਾਂ ਜਾਣਾਂਗੇ ਅੱਜ ਦੀ ਵੀਡੀਓ ਤੇ। ਵੀਡੀਓ ਕਰਨਾ ਸਟਾਰਟ।
ਇਕੱਲੇ ਪੰਜਾਬ ਦੇ ਵਕੀਲਾਂ ਦੀ ਨਹੀਂ, ਜਿਹੜੀ ਸਾਡੀ ਐਸੋਸੀਏਸ਼ਨ ਹੈ, ਇਹ ਇੰਡੀਆ ਦੀ ਐਸੋਸੀਏਸ਼ਨ ਹੈ, ਸਾਰੇ ਭਾਰਤ ਦੀ। ਉੱਥੋਂ ਸਾਨੂੰ ਆਰਡਰ ਹੋਇਆ ਵੀ ਪੰਜਾਬ ਦੀ ਜਿਹੜੀ ਚੱਕੋ, ਇਹ ਸਾਰੇ ਇੰਡੀਆ ਚੱਕਾਂਗੇ, ਤੁਸੀਂ ਪੰਜਾਬ ਦੀ ਗੱਲ ਛੱਡੋ।
ਉਹ ਸਾਡੇ ਕੋਲ ਡਿਮਾਂਡ ਲੈ ਕਰ ਆਏ ਹੈ ਕਿ ਉਹਨਾਂ ਦੇ ਖਿਲਾਫ FIR ਦਰਜ ਕੀ ਜਾਏ। ਇਹਦੇ ਰਿਗਾਰਡਿੰਗ ਅਸੀਂ ਇਹਨਾਂ ਦੀ ਜੋ ਕੰਪਲੇਂਟ ਹੈ ਉਹਨੂੰ ਵਿਚਾਰ ਰਹੇ ਹਾਂ, ਵਿਚਾਰ ਕੇ ਜੋ ਲੀਗਲੀ ਬਣੇਗਾ ਉਸ ਤੇ ਉਹ ਕਾਰਵਾਈ।
ਇਹਦੇ ਖਿਲਾਫ ਐਕਸ਼ਨ ਨਾ ਲਿੱਤਾ, FIR ਨਾ ਦਰਜ ਕੀਤੀ, ਤਾਂ ਅਸੀਂ ਮੋਹਾਲੀ ਦੀ ਅਦਾਲਤ ਦੇ ਵਿੱਚ ਆਪਣੀ ਯੂਨੀਅਨ ਵੱਲੋਂ, ਐਸੋਸੀਏਸ਼ਨ ਵੱਲੋਂ, ਵਕੀਲ ਭਾਈਚਾਰੇ ਵੱਲੋਂ ਪ੍ਰਾਈਵੇਟ ਕੰਪਲੇਂਟ ਪਾਵਾਂਗੇ ਤੇ ਕੰਪਲੇਂਟ ਪਾ ਕੇ ਇਹਨੂੰ ਅਦਾਲਤ ਵਿੱਚ ਜਿਹੜਾ ਹੈਗਾ ਉਹ ਜੋ ਕਾਨੂੰਨੀ ਕਾਰਵਾਈ ਇਹਦੇ ਖਿਲਾਫ ਕਰਾਂਗੇ। ਉਹਨਾਂ ਨੇ ਕਿਹਾ ਜੀ ਮੈਂ SSP ਸਾਹਿਬ ਨਾਲ ਗੱਲ ਕਰਕੇ ਕਾਨੂੰਨ ਦੇ ਮੁਤਾਬਕ ਅਸੀਂ ਕੋਸ਼ਿਸ਼ ਕਰਾਂਗੇ ਤੇ ਇਹਦੀ ਜੇ ਐਕਸ਼ਨ ਬਣਦਾ ਤਾਂ ਅਸੀਂ ਲਵਾਂਗੇ। ਸਿੱਖਾਂ ਨੂੰ ਬਦਨਾਮ ਕਰਕੇ ਹਿੰਦੂ ਵੋਟ ਲਈ ਜਾਵੇ, ਇਹ ਜਿਹੜੀ ਪਾਲਿਸੀ ਹੈ ਉਹ ਇੱਥੇ ਪੰਜਾਬ ਵਿੱਚ ਪੰਜਾਬ ਦੇ ਲੋਕ ਨਹੀਂ ਚਾਹੁੰਦੇ, ਨਾ ਹੀ ਚੱਲਣ ਦੇਣਗੇ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਮਿੱਟੀ ਦੇ ਨਾਲ, ਮੈਂ ਸੋਨੂ ਮੰਗਲੀ। ਆਪਾਂ ਇਸ ਵੇਲੇ ਖੜੇ ਹਾਂ ਮੋਹਾਲੀ ਦੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੇ ਬਾਹਰ। ਅੱਜ ਇੱਥੇ ਵਕੀਲਾਂ ਦੀ ਇੱਕ ਜਥੇਬੰਦੀ ਵੱਲੋਂ ਕੁਲਦੀਪ ਸਿੰਘ ਧਾਲੀਵਾਲ ਦੀ ਅਗਵਾਈ ਹੇਠ SSP Mohali ਨੂੰ ਇੱਕ ਮੰਗ ਪੱਤਰ ਦਿੱਤਾ ਜਾਣਾ ਹੈ, ਜਿਸ ਦੇ ਵਿੱਚ ਉਹ ਬਾਲੀਵੁੱਡ ਅਭਿਨੇਤਰੀ ਅਤੇ ਮੰਡੀ ਤੋਂ ਸਾਂਸਦ ਚੁਣੀ ਗਈ kangana ranaut ਦੇ ਖਿਲਾਫ ਪੰਜਾਬੀਆਂ ਨੂੰ ਅੱਤਵਾਦੀ ਅਤੇ ਵੱਖਵਾਦੀ ਕਹਿਣ ਦੇ ਬਿਆਨਾਂ ਤੋਂ ਖਫਾ ਹੋ ਕੇ ਉਸ ਦੇ ਖਿਲਾਫ ਕਾਰਵਾਈ ਦੀ ਮੰਗ ਕਰਨ ਲਈ ਆਏ ਨੇ। ਆਪਾਂ ਚੱਲ ਕੇ ਦੇਖਦੇ ਹਾਂ SSP ਸਾਹਿਬ ਉਹਨਾਂ ਦੇ ਇਸ ਮੰਗ ਪੱਤਰ ਦੇ ਉੱਪਰ ਕੀ ਪ੍ਰਤੀਕਿਰਿਆ ਦਿੰਦੇ ਹਨ ਤੇ ਚਲੋ ਆਓ ਚੱਲ ਕੇ ਦੇਖਦੇ ਹਾਂ ਕੀ ਹੁੰਦਾ। ਧਾਲੀਵਾਲ ਸਾਹਿਬ, ਹੁਣ ਤੁਸੀਂ SSP ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਹੋ, ਕੀ ਆਸ਼ਵਾਸਨ ਦਿੱਤਾ ਉਹਨਾਂ ਨੇ?
ਅਸੀਂ ਜੀ ਅੱਜ ਇੰਡੀਅਨ ਐਸੋਸੀਏਸ਼ਨ ਆਫ ਲਾਇਰਸ ਵੱਲੋਂ, ਸਾਰੇ ਵਕੀਲ ਭਾਈਚਾਰੇ ਵੱਲੋਂ ਇੱਕ ਕੰਪਲੇਂਟ ਦਿੱਤੀ ਹੈ kangana ranaut ਦੇ ਖਿਲਾਫ ਕਿ ਜਿਸ ਨੇ chandigarh airport 'ਤੇ ਸਾਰੇ ਪੰਜਾਬ ਦੇ ਲੋਕਾਂ ਨੂੰ ਅੱਤਵਾਦੀ ਕਿਹਾ ਤੇ ਇਹ ਕਿਹਾ ਕਿ ਪੰਜਾਬ 'ਚ ਅੱਤਵਾਦ ਫੈਲ ਰਿਹਾ ਤੇ ਸਿੱਖਾਂ ਦੇ ਖਿਲਾਫ ਵੀ ਉਹਨੇ ਜਿਹੜੇ ਗਲਤ ਸ਼ਬਦ ਵਰਤੇ ਆ, ਉਸ ਸੰਬੰਧੀ ਅਸੀਂ ਇਹ ਮੰਗ ਕੀਤੀ ਹੈ ਕਿ ਉਹਦੇ ਖਿਲਾਫ ਇਮੀਡੀਏਟਲੀ ਜਿਹੜੀ ਹੈ FIR ਦਰਜ ਹੋਣੀ ਚਾਹੀਦੀ ਹੈ ਤੇ ਉਹਨੂੰ ਕਾਨੂੰਨ ਦੇ ਅਨੁਸਾਰ ਸਜ਼ਾ ਮਿਲਣੀ ਚਾਹੀਦੀ ਹੈ।
ਕਿ ਇੱਕ ਉੱਚ ਅਹੁਦੇ ਦੇ ਉੱਪਰ ਬੈਠੇ ਵਿਅਕਤੀ ਵੱਲੋਂ ਇਹੋ ਜਿਹੀ ਬਿਆਨਬਾਜ਼ੀ ਕਰਨਾ ਕਿ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਤੋੜਨ ਵਾਲਾ ਨਹੀਂ ਲੱਗ ਰਿਹਾ?
ਬਿਲਕੁਲ, ਇਹ ਜਾਣਬੁੱਝ ਕੇ ਇਹਨਾਂ ਦੀ ਨੀਤੀ ਹੈ। ਉਹ ਐਮਪੀ ਹੈ, ਐਮਪੀ ਨੂੰ ਕੀ ਕਿਸੇ ਨੂੰ ਵੀ ਕੋਈ ਗੱਲ ਨਹੀਂ ਕਰਨੀ ਚਾਹੀਦੀ ਜੋ ਦੇਸ਼ ਦੇ ਉਲਟ ਹੋਵੇ, ਜੋ ਪੰਜਾਬ ਦੇ ਉਲਟ ਹੋਵੇ। ਇਹ ਤਾਂ ਬੀਜੇਪੀ ਦੀ ਪਾਲਿਸੀ ਦੇ ਮੁਤਾਬਕ ਵੀ ਸਿੱਖਾਂ ਨੂੰ ਬਦਨਾਮ ਕਰੋ ਜਾਂ ਘੱਟ ਗਿਣਤੀ ਮੁਸਲਮਾਨ ਨੂੰ ਬਦਨਾਮ ਕਰੋ ਤਾਂ ਕਿ ਹਿੰਦੂ ਵੋਟਾਂ ਦਾ ਜਿਹੜਾ ਪੋਲਰਾਈਜੇਸ਼ਨ ਹੋਵੇ ਤੇ ਉਹ ਵੋਟਾਂ ਉਹਨਾਂ ਨੂੰ ਪੈ ਜਾਣ। ਇਹਨਾਂ ਨੂੰ ਕੋਈ ਦੇਸ਼ ਨਾਲ ਪਿਆਰ ਨਹੀਂ, ਇਹਨਾਂ ਨੂੰ ਕੋਈ ਸਾਡੇ ਪੰਜਾਬ ਨਾਲ ਪਿਆਰ ਨਹੀਂ ਤੇ ਇਹਦਾ ਸਿਰਫ ਵੋਟਾਂ ਦੀ ਰਾਜਨੀਤੀ ਕਰਦੇ ਆ, ਜਿਸ ਦੀ ਅਸੀਂ ਸਖਤ ਸ਼ਬਦਾਂ ਵਿੱਚ ਜਿਹੜੀ ਉਹ ਨਿਖੇਧੀ ਕਰਦੇ ਆ। ਤੇ ਅੱਜ ਤੱਕ ਅਸੀਂ ਇਹ ਵੀ ਨਿਖੇਧੀ ਕਰਦੇ ਆ ਵੀ ਕਿਸੇ ਵੀ ਬੀਜੇਪੀ ਦੇ ਲੀਡਰ ਨੇ, ਪ੍ਰਧਾਨ ਮੰਤਰੀ ਨੇ ਇਹਦੇ kangana ranaut ਦੇ ਖਿਲਾਫ ਕੋਈ ਐਕਸ਼ਨ ਨਹੀਂ ਕੀਤਾ, ਨਾ ਹੀ ਇਹਦੇ ਬਿਆਨ ਦੀ ਜਿਹੜੀ ਉਹ ਨਿਖੇਧੀ ਕੀਤੀ ਹੈ।
ਕੀ ਇਹਨੂੰ ਅਦਾਲਤਾਂ ਦੇ ਵਿੱਚ ਘੜੀਸਣ ਦਾ ਪੱਕਾ ਮਨ ਬਣਾ ਲਿਆ ਹੈ ਜਾਂ ਖਾਲੀ ਇੱਕ ਖਾਨਾ ਪੂਰਤੀ ਕੀਤੀ ਜਾ ਰਹੀ ਹੈ?
ਨਹੀਂ ਜੀ, ਜੇਕਰ ਪੁਲਿਸ ਨੇ ਇਹਦੇ ਖਿਲਾਫ ਐਕਸ਼ਨ ਨਾ ਲਿੱਤਾ, FIR ਨਾ ਦਰਜ ਕੀਤੀ, ਤਾਂ ਅਸੀਂ ਮੋਹਾਲੀ ਦੀ ਅਦਾਲਤ ਦੇ ਵਿੱਚ ਆਪਣੀ ਯੂਨੀਅਨ ਵੱਲੋਂ, ਐਸੋਸੀਏਸ਼ਨ ਵੱਲੋਂ, ਵਕੀਲ ਭਾਈਚਾਰੇ ਵੱਲੋਂ ਪ੍ਰਾਈਵੇਟ ਕੰਪਲੇਂਟ ਪਾਵਾਂਗੇ ਤੇ ਕੰਪਲੇਂਟ ਪਾ ਕੇ ਇਹਨੂੰ ਅਦਾਲਤ ਵਿੱਚ ਜਿਹੜਾ ਹੈਗਾ ਉਹ ਜੋ ਕਾਨੂੰਨੀ ਕਾਰਵਾਈ ਇਹਦੇ ਖਿਲਾਫ ਕਰਾਂਗੇ।
ਕਿਸੇ ਇੱਕ ਬੰਦੇ ਦੀ ਹਰਕਤ ਕਰਕੇ, ਜੋ ਵੀ kulwinder kaur ਨੇ ਥੱਪੜ ਕਾਂਡ ਹੋਇਆ, ਉਹਦੇ ਕਰਕੇ ਸਮੁੱਚੀ ਸਟੇਟ ਨੂੰ ਹੀ ਅੱਤਵਾਦੀ ਆਖ ਦੇਣਾ ਕੋਈ ਚੰਗੀ ਗੱਲ ਹੈ?
ਇਹ ਅਸੀਂ ਕਹਿੰਦੇ ਆ ਇਹ ਅੱਤਵਾਦੀ, ਇੱਕ ਸਭ ਤੋਂ ਵੱਡੀ ਗੱਲ ਤਾਂ ਇਹ ਬਾਰਡਰ ਸਟੇਟ ਹੈ, ਇਹਨਾਂ ਨੂੰ ਇਹ ਸੋਚਣਾ ਚਾਹੀਦਾ ਹੈ। ਦੂਜੀ ਗੱਲ, ਪੰਜਾਬ ਦੇ ਲੋਕ ਹੈ ਜਿਹੜੇ ਹਿੰਦੂ, ਸਿੱਖ, ਮੁਸਲਮਾਨ ਸਾਰੇ ਬਹੁਤ ਭਾਈਚਾਰਾ ਬਣਾ ਕੇ ਰੱਖ ਰਹੇ ਆ। ਕੋਈ ਪੰਜਾਬ ਦੇ ਵਿੱਚ ਅੱਤਵਾਦ ਨਹੀਂ। ਜੇਕਰ ਅੱਤਵਾਦ ਹੈ, ਇਹ ਲੋਕਾਂ 'ਚ ਸਬੂਤ ਪੇਸ਼ ਕਰੇ, ਦੱਸੇ ਵੀ ਹਾਂ ਜੀ ਇਹ ਅੱਤਵਾਦ ਫੈਲ ਰਿਹਾ। ਸੈਂਟਰ ਦੀ ਤੁਹਾਡੀ ਗੌਰਮੈਂਟ ਹੈ, ਜਿਹੜੇ ਕੁਛ ਜੇ ਤੁਹਾਨੂੰ ਲੱਗਦਾ ਕੁਛ ਬੰਦੇ ਹੈਗੇ ਤਾਂ ਉਹਨਾਂ ਦੇ ਖਿਲਾਫ ਐਕਸ਼ਨ ਕਰੋ। ਪਰ ਇੱਕ ਸਾਰੇ 3 ਕਰੋੜ ਪੰਜਾਬੀਆਂ ਨੂੰ, ਜਿਹਦੇ ਵਿੱਚ ਸਾਰੇ ਭਾਈਚਾਰੇ, ਈਵਨ ਬੀਜੇਪੀ ਦੇ ਬੰਦੇ ਵੀ, ਸਾਰੀਆਂ ਪਾਰਟੀਆਂ ਦੇ, ਕਿਸਾਨ, ਮਜ਼ਦੂਰ, ਔਰਤਾਂ ਸਾਰੀਆਂ ਸ਼ਾਮਲ ਹੈ, ਸਾਰਿਆਂ ਨੂੰ ਤੁਸੀਂ ਪੰਜਾਬੀਆਂ ਨੂੰ ਅੱਤਵਾਦੀ ਕਹਿਣਾ, ਇਹਦਾ ਬਰਦਾਸ਼ਤ ਪੰਜਾਬ ਨਹੀਂ ਕਰੇਗਾ।
ਤੇ ਹੁਣ ਤੁਸੀਂ ਕੀ ਮੰਗ ਕਰ ਰਹੇ ਹੋ ਇਸ ਸਮੇਂ?
ਅਸੀਂ ਇਹ ਮੰਗ ਕਰਦੇ ਹਾਂ ਵੀ ਇਮੀਡੀਏਟਲੀ ਇਸ ਦੇ ਖਿਲਾਫ FIR ਦਰਜ ਹੋਣੀ ਚਾਹੀਦੀ ਹੈ ਤੇ ਆਪਣੀ ਜਿਹੜੀ ਹਾਈ ਕਮਾਂਡ ਹੈ ਬੀਜੇਪੀ ਦੀ ਦਿੱਲੀ ਵਾਲੀ, ਇਮੀਡੀਏਟਲੀ ਇਹਨੂੰ ਸਸਪੈਂਡ ਕਰਨਾ ਚਾਹੀਦਾ, ਕਿਉਂਕਿ ਇਹ ਦੇਸ਼ ਤੇ ਪੰਜਾਬ ਤੋਂ ਉਲਟ ਕੰਮ ਕਰ ਰਹੀ ਹੈ ਤੇ ਦੇਸ਼ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਜੀ, ਅਸੀਂ ਇੱਕ ਕੰਪਲੇਂਟ ਦੇ ਕੇ ਆਏ ਜੀ, ਇਹ Indian Association of Lawyers Punjab unit ਵੱਲੋਂ ਅਸੀਂ ਅੱਜ SSP ਸਾਹਿਬ ਨੂੰ ਦੇਣ ਆਏ ਸੀ ਮੰਗ ਆਪਣੀ ਕੰਪਲੇਂਟ। ਉਹ ਤਾਂ ਹੈ ਨਹੀਂ ਸੀ, ਐਸਐਸਪੀ ਸਾਹਿਬ ਨੂੰ ਦਿੱਤੀ ਹੈ। ਇਹਦੇ 'ਚ ਅਸੀਂ ਇਹ ਮੰਗ ਕੀਤੀ ਹੈ ਕਿ kangana ranaut ਨੇ ਜੋ ਪੰਜਾਬ ਬਾਰੇ, ਪੰਜਾਬੀਆਂ ਬਾਰੇ, ਸਿੱਖਾਂ ਬਾਰੇ chandigarh airport ਤੇ 6/6/24 ਨੂੰ ਜੋ ਅੱਤਵਾਦੀ ਕਿਹਾ ਉਹਨਾਂ ਨੂੰ, ਪੰਜਾਬ ਦੇ ਲੋਕਾਂ ਨੂੰ ਤੇ ਹਿੰਸਾ ਫੈਲਾਉਣ ਵਾਲੇ ਕਿਹਾ, ਉਸ ਦੇ ਖਿਲਾਫ ਅਸੀਂ ਕੰਪਲੇਂਟ ਦਿੱਤੀ ਕਿ ਇਸ ਦੇ ਖਿਲਾਫ ਦੇਸ਼ ਧਰੋਹੀ ਦਾ ਤੇ ਪੰਜਾਬ ਦੇ ਲੋਕਾਂ ਨੂੰ ਡਿਫੇਮ ਕਰਨ ਦਾ, ਉਹਨਾਂ ਦੀ ਬੇਇੱਜ਼ਤੀ ਕਰਨ ਦਾ ਜਿਹੜਾ ਕੇਸ ਹੈ ਉਹ ਦਰਜ ਹੋਣਾ ਚਾਹੀਦਾ ਹੈ, ਕਿਉਂਕਿ ਇਸ ਦੇ ਨਾਲ ਪੰਜਾਬ ਦੇ ਵਿੱਚ ਉਹਨਾਂ ਦੀ ਕੋਸ਼ਿਸ਼ ਇਹ ਹੈ kangana ranaut ਦੀ ਤੇ ਬੀਜੇਪੀ ਦੀ ਵੀ ਉਰੇ ਪੰਜਾਬ ਦੇ ਵਿੱਚ ਇੱਕ ਪੋਲਰਾਈਜੇਸ਼ਨ ਕਰਿਆ ਜਾਵੇ ਵੋਟਾਂ ਦਾ, ਸਿੱਖਾਂ ਨੂੰ ਬਦਨਾਮ ਕਰਕੇ ਹਿੰਦੂ ਵੋਟ ਲਈ ਜਾਵੇ। ਇਹ ਜਿਹੜੀ ਪਾਲਿਸੀ ਹੈ ਉਹ ਇੱਥੇ ਪੰਜਾਬ ਵਿੱਚ ਪੰਜਾਬ ਦੇ ਲੋਕ ਨਹੀਂ ਚਾਹੁੰਦੇ, ਨਾ ਹੀ ਚੱਲਣ ਦੇਣਗੇ। ਤੇ ਸਾਡੀ ਇੱਕ ਇਹ ਵੀ ਮੰਗ ਹੈ ਵੀ ਜਿਹੜਾ ਪੰਜਾਬ ਦੇ ਪ੍ਰਧਾਨ ਹੈ ਬੀਜੇਪੀ ਦੇ ਜਾਖੜ ਸਾਹਿਬ, ਉਹਨਾਂ ਨੂੰ ਇਮੀਡੀਏਟਲੀ ਆਪਣੀ ਪਾਰਟੀ ਦੇ ਹਾਈ ਕਮਾਂਡ ਨੂੰ ਕਹਿ ਕੇ ਇਹਦੀ ਜਿਹੜੀ ਮੈਂਬਰਸ਼ਿਪ ਹੈ ਮੈਂਬਰ ਪਾਰਲੀਮੈਂਟ ਦੀ, ਉਹ ਖਤਮ ਕਰਾਉਣੀ ਚਾਹੀਦੀ ਹੈ, ਕਿਉਂਕਿ ਇਹਦੇ ਨਾਲ ਸਾਡੀ ਜਿਹੜੀ ਸਟੇਟ ਹੈ ਉਹ ਬਾਰਡਰ ਸਟੇਟ ਹੈ। ਜਿਹੜੇ ਪੰਜਾਬ ਦੇ ਲੋਕ ਹੈ ਸਾਰੇ ਹੀ ਸਿੱਖ ਹੈ ਚਾਹੇ ਹਿੰਦੂ ਹੈ, ਕੋਈ ਵੀ ਹੈ, ਦੇਸ਼ ਭਗਤ ਨੇ ਸਾਰੇ, ਤੇ ਸਾਰੇ ਬਾਰਡਰ ਪਾਕਿਸਤਾਨ ਦੇ ਨਾਲ ਅਸੀਂ ਹਮੇਸ਼ਾ ਲੜਦੇ ਰਹੇ ਹਾਂ। ਇਹਦੇ ਨਾਲ ਸਾਰੇ ਪੰਜਾਬ ਦੀ ਜਿਹੜੀਆਂ ਭਾਵਨਾ ਉਹ ਠੇਸ ਪਹੁੰਚੀ ਹੈ ਤੇ 3 ਕਰੋੜ ਪੰਜਾਬੀਆਂ ਦੀ ਇਸਨੇ ਬੇਇੱਜ਼ਤੀ ਕੀਤੀ ਹੈ, ਜੇ ਬੀਜੇਪੀ ਵਾਲੇ ਵੀ ਸ਼ਾਮਲ ਹੈ। ਉਹਨਾਂ ਨੂੰ ਸਗੋਂ ਮੂਹਰੇ ਆ ਕੇ ਇਸ ਦਾ ਵਿਰੋਧ ਕਰਨਾ ਚਾਹੀਦਾ ਤੇ ਇਹਨੂੰ ਇਮੀਡੀਏਟਲੀ ਸਸਪੈਂਡ ਕਰਾਉਣਾ ਚਾਹੀਦਾ। ਨਹੀਂ, ਇਹ ਨਵਾਂ ਬਿਆਨ ਹੈ ਤੇ ਪਹਿਲੇ ਬਿਆਨ ਵੀ ਇਹਦੇ ਬੜੇ ਗਲਤ ਹੈ। ਇਹ ਜਿਹੜੀ ਆ ਵੀਡੀਓ ਵਾਇਰਲ ਹੋ ਰਹੀ ਹੈ, ਅਸੀਂ ਆਪਣੀ ਕੰਪਲੇਂਟ 'ਚ ਵੀ ਲਿਖਿਆ ਹੈ, ਉਹ ਚੈੱਕ ਕਰੋ, ਉਹਦੇ 'ਚ ਕਹਿ ਰਹੀ ਹੈ। ਤੇ ਪਹਿਲਾਂ ਵੀ ਇਹਨੇ ਪੰਜਾਬ ਦੇ ਜਿਹੜੇ ਕਿਸਾਨ ਮੋਰਚੇ ਤੇ ਬੈਠੇ ਸੀ ਪੰਜਾਬ ਦੇ ਤੇ ਇੰਡੀਆ ਦੇ ਸਾਰੇ, ਉਹਨਾਂ ਨੂੰ ਵੀ ਖਾਲਿਸਤਾਨੀ ਕਿਹਾ। ਜਿਹੜੀਆਂ ਸਾਡੀਆਂ ਮਾਤਾ ਭੈਣਾਂ ਉੱਥੇ ਧਰਨੇ ਤੇ ਜਾਂਦੇ ਸੀ ਕਿਸਾਨਾਂ ਦੇ, ਤੇ ਉਹਨੂੰ ਕਹਿੰਦੀ ਸੀ 100-100 ਰੁਪਏ ਦਿਹਾੜੀ ਦੇ। ਮਤਲਬ ਇਹ ਜਿਹੜੀ ਬੋਲੀ ਹੈ ਇਹ ਆਰਐਸਐਸ ਤੇ ਬੀਜੇਪੀ ਦੀ ਬੋਲੀ ਹੈ ਜਿਹੜੀ ਉਹ ਬੋਲਦੀ ਹੈ, ਉਸ ਦੇ ਵੀ ਅਸੀਂ ਬਹੁਤ ਸਖਤ ਖਿਲਾਫ ਹੈ। ਹਾਲਾਂਕਿ ਅੱਜ ਤੱਕ ਤੁਸੀਂ ਦੱਸੋ ਇੰਡੀਆ ਦੇ ਵਿੱਚ ਕਿਸੇ ਬੀਜੇਪੀ ਦੇ ਲੀਡਰ ਨੇ, ਕਿਸੇ ਪ੍ਰਧਾਨ ਮੰਤਰੀ ਨੇ ਕੋਈ ਇਹਦੀ ਨਿਖੇਧੀ ਕੀਤੀ ਹੈ ਵੀ ਤੂੰ ਪੰਜਾਬੀਆਂ ਨੂੰ ਕਿਉਂ ਅੱਤਵਾਦੀ ਕਹਿੰਦੇ ਆ? ਇਹ ਸਾਰਿਆਂ ਦੀ ਮਿਲੀ ਭੁਗਤ ਹੈ। ਪਰ ਪੰਜਾਬ ਦੇ ਲੋਕ ਤੇ ਖਾਸ ਕਰ ਵਕੀਲ ਭਾਈਚਾਰਾ, ਮਜ਼ਦੂਰ ਅਤੇ ਕਿਸਾਨ ਤੇ ਹੋਰ ਬੁੱਧੀਜੀਵੀ ਜਿਹੜੇ ਪੰਜਾਬ ਦੇ ਆ, ਇਹ ਸਾਰੇ ਇਹਦਾ ਵਿਰੋਧ ਕਰਦੇ ਆ ਤੇ ਅਸੀਂ ਇਹ ਪੰਜਾਬ ਦਾ ਮਾਹੌਲ ਇਹਨਾਂ ਨੂੰ ਖਰਾਬ ਨਹੀਂ ਕਰਨ ਦਿੰਦੇ। ਇਹ ਥੱਪੜ ਮਾਰਿਆ, ਇਹ FIR ਹੋ ਗਈ, ਇਹ ਚੱਲਦਾ ਮੈਟਰ, ਅਸੀਂ ਇਹ ਨਹੀਂ ਕਹਿ ਸਕਦੇ ਉਹਨੇ ਮਾਰਿਆ ਨਹੀਂ ਮਾਰਿਆ, ਕਿਉਂਕਿ ਇਹਦਾ ਇਨਕੁਆਇਰੀ 'ਚ ਪਤਾ ਲੱਗੇਗਾ। ਹੁਣ ਪੰਜਾਬ ਸਰਕਾਰ ਨੇ ਸਿੱਟ ਵੀ ਬਿਠਾ ਦਿੱਤੀ ਹੈ, ਅਸੀਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ। ਜੇ ਪਿਛਲੀ ਹਿਸਟਰੀ ਦੇਖੀਏ ਜਾਂ ਇਹਦੀ ਬੈਕਗ੍ਰਾਉਂਡ ਦੇਖੀਏ ਕੰਗਣਾ ਦੀ, ਪਹਿਲੀਆਂ ਜਿਹੜੀਆਂ ਬੋਲੀਆਂ ਬੋਲਦੀ ਹੈ ਤੇ ਬੀਜੇਪੀ ਦੀ ਪਾਲਿਸੀ ਦੇਖੀਏ, ਆਰਐਸਐਸ ਦੀ, ਤਾਂ ਇਹਦੇ 'ਚ ਦੋਸ਼ੀ ਤਾਂ ਕੰਗਣਾ ਹੈ। ਉਹ ਐਮਪੀ ਹੈ, ਐਮਪੀ ਦੀ ਪੋਸਟ ਸਭ ਤੋਂ ਵੱਡੀ ਹੁੰਦੀ ਹੈ ਇੰਡੀਆ ਦੇ ਵਿੱਚ, ਉਹ ਤੋਂ ਬਾਅਦ ਤਾਂ ਪ੍ਰਧਾਨ ਮੰਤਰੀ, ਐਮਪੀ ਤੋਂ ਬਾਅਦ ਨਾ ਇਹਦੀ ਜ਼ਿੰਮੇਵਾਰੀ ਜਿਹੜੀ ਐਡੀ ਵੱਡੀ ਹੈ, ਕਿਉਂ ਮਤਲਬ ਪੰਜਾਬ ਨੂੰ ਇਹ ਹਾਲਾਤ ਖਰਾਬ ਕਰਨਾ ਚਾਹੁੰਦੇ? ਉਹਨਾਂ ਨੇ ਕਿਹਾ ਜੀ ਮੈਂ ਐਸਐਸਪੀ ਸਾਹਿਬ ਨਾਲ ਗੱਲ ਕਰਕੇ ਕਾਨੂੰਨ ਦੇ ਮੁਤਾਬਕ ਅਸੀਂ ਕੋਸ਼ਿਸ਼ ਕਰਾਂਗੇ ਤੇ ਇਹਦੀ ਜੇ ਐਕਸ਼ਨ ਬਣਦਾ ਤਾਂ ਅਸੀਂ ਲਵਾਂਗੇ। ਹਾਂਜੀ, ਜੇ ਇੱਥੇ ਪੁਲਿਸ ਨੇ ਕੋਈ ਕਾਰਵਾਈ ਨਾ ਕੀਤੀ ਤਾਂ ਮੋਹਾਲੀ ਕਚਹਿਰੀ ਦੇ ਵਿੱਚ ਅਸੀਂ ਇਸਤਗਾਸਾ ਪਾਵਾਂਗੇ, ਪ੍ਰਾਈਵੇਟ ਕੰਪਲੇਂਟ, ਤੇ ਇਹਨੂੰ ਸੰਮਣ ਕਰਾਵਾਂਗੇ। ਉਹਦਾ ਸਬੂਤ ਦਵੇ ਨਾ ਜੀ। ਇਸ ਤਰ੍ਹਾਂ ਤੁਸੀਂ ਕਿਵੇਂ ਕਹਿ ਸਕਦੇ ਸਾਰੀ ਸਟੇਟ ਨੂੰ ਅੱਤਵਾਦੀ ਹੈ ਜਾਂ ਅੱਤਵਾਦ ਫੈਲ ਰਿਹਾ? ਹਾਂ, ਉਹਨਾਂ ਨੇ ਕਿਹਾ ਹੈ ਜੀ, ਉਹਨਾਂ ਨੇ ਕਿਹਾ ਪੰਜਾਬ 'ਚ ਅੱਤਵਾਦ ਫੈਲ ਰਿਹਾ ਹੈ ਤੇ ਜਿਹੜੇ ਪੰਜਾਬ ਉਹਨੂੰ ਵੀ ਅੱਤਵਾਦੀ ਕਿਹਾ ਹੈ, ਉਹਨੂੰ ਵੀ ਕੌਰ ਨਾਮ ਦੇਖ ਕੇ ਨਾ ਵੀ ਸਿੱਖ ਤਾਂ ਅੱਤਵਾਦੀ ਹੁੰਦੇ ਆ, ਉਹਦੀ ਵੀ ਇਨਕੁਆਇਰੀ ਹੋਣੀ ਚਾਹੀਦੀ ਹੈ। ਇੱਕ ਬਿਨਾਂ ਸਬੂਤ ਤੋਂ ਕਿਵੇਂ ਕਹਿੰਦੀ ਹੈ, ਦੱਸੋ ਮੈਨੂੰ? ਅਸੀਂ ਸਾਰਿਆਂ ਨਾਲ ਰਾਬਤਾ ਕਰਾਂਗੇ। ਇਹ ਇਕੱਲੇ ਪੰਜਾਬ ਦੇ ਵਕੀਲਾਂ ਦੀ ਨਹੀਂ, ਜਿਹੜੀ ਸਾਡੀ ਐਸੋਸੀਏਸ਼ਨ ਹੈ ਇਹ ਇੰਡੀਆ ਦੀ ਐਸੋਸੀਏਸ਼ਨ ਹੈ ਸਾਰੇ ਭਾਰਤ ਦੀ। ਉੱਥੋਂ ਸਾਨੂੰ ਆਰਡਰ ਹੋਇਆ ਵੀ ਪੰਜਾਬ ਦੀ ਜਿਹੜੀ ਚੱਕੋ, ਇਹ ਸਾਰੇ ਇੰਡੀਆ ਚੱਕਾਂਗੇ, ਤੁਸੀਂ ਪੰਜਾਬ ਦੀ ਗੱਲ ਛੱਡੋ। ਪਹਿਲਾਂ ਵੀ ਇਹੋ ਜਿਹੇ ਬੰਦਿਆਂ ਨਾਲ ਹੀ ਪੰਜਾਬ ਨੇ ਅੱਤਵਾਦ ਭੁਗਤਿਆ। ਪੰਜਾਬ ਦਾ ਹਿੰਦੂ, ਸਿੱਖ, ਮੁਸਲਮ ਕੋਈ ਨਹੀਂ ਲੜਨਾ ਚਾਹੁੰਦਾ ਆਪਸ ਵਿੱਚ ਹੀ। ਪਹਿਲਾਂ ਵੀ ਇਹਨਾਂ ਪੋਲੀਟੀਕਲ ਪਾਰਟੀਆਂ ਦਾ ਹੀ ਇਹ ਕੰਮ ਸੀ, ਹੁਣ ਵੀ, ਹੁਣ ਖਾਸ ਕਰ ਬੀਜੇਪੀ ਦਾ ਕੰਮ ਹੈ, ਤਾਂ ਕਿ ਵੀ ਸਿੱਖਾਂ ਨੂੰ ਕਹੋ ਵੀ ਇਹ ਅੱਤਵਾਦੀ ਹੈ, ਹਿੰਦੂ ਵੋਟ ਆ ਜਾਵੇ। ਇਹਨਾਂ ਨੂੰ ਕੋਈ ਦੇਸ਼ ਨਾਲ ਪਿਆਰ ਨਹੀਂ, ਇਹਨਾਂ ਨੂੰ ਕੋਈ ਲੋਕਾਂ ਨਾਲ ਪਿਆਰ ਨਹੀਂ। ਇਹਦੀ ਅਸੀਂ ਫੇਰ ਬਹੁਤ ਸਖਤ ਸ਼ਬਦਾਂ 'ਚ ਜਿਹੜੀ ਨਿਖੇਧੀ ਕਰਦੇ ਹਾਂ। ਭਗਵੰਤ ਮਾਨ ਸਾਹਿਬ ਨੂੰ ਇਮੀਡੀਏਟਲੀ ਜਿਹੜੀ ਅਸੀਂ ਦਰਖਾਸਤ ਦਿੱਤੀ ਹੈ, ਇਹਦੀ ਕਾਪੀ ਅੱਜ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਭੇਜ ਰਹੇ ਹਾਂ। ਇਮੀਡੀਏਟਲੀ ਇਹਦੇ ਖਿਲਾਫ ਪਰਚਾ ਦਰਜ ਕਰਨਾ ਚਾਹੀਦਾ, ਨਹੀਂ ਤਾਂ ਅਸੀਂ ਇਹ ਕਹਾਂਗੇ ਵੀ ਇਹ ਵੀ ਆਪਸ ਵਿੱਚ ਮਿਲੇ ਹੋਏ ਆ।
ਅੱਜ ਸਾਡੇ ਕੋਲ ਇੰਡੀਆ ਐਸੋਸੀਏਸ਼ਨ ਆਫ ਲਾਇਰਸ ਦੇ ਵੱਲੋਂ ਕਈ ਵਕੀਲ ਆਏ ਸੀ, ਜੋ ਆਪਣਾ ਇੱਕ ਮੰਗ ਪੱਤਰ लेकर आए हैं ਰਿਗਾਰਡਿੰਗ ਜੋ ਰੀਸੈਂਟ ਕਮੈਂਟਸ MP kangana ranaut ਨੇ किए थे ਆਫਟਰ the incident ਜੋ ਕਿ ਮੋਹਾਲੀ ਏਅਰਪੋਰਟ ਤੇ ਹੋਇਆ ਸੀ। ਉਹ ਸਾਡੇ ਕੋਲ ਡਿਮਾਂਡ लेकर ਆਏ हैं ਕਿ ਉਹਨਾਂ ਦੇ ਖਿਲਾਫ FIR ਦਰਜ ਕੀ ਜਾਏ। ਇਹਦੇ ਰਿਗਾਰਡਿੰਗ ਅਸੀਂ ਇਹਨਾਂ ਦੀ ਜੋ ਕੰਪਲੇਂਟ ਹੈ, ਉਹਨੂੰ ਵਿਚਾਰ ਰਹੇ ਹਾਂ। ਵਿਚਾਰ ਕੇ ਜੋ ਲੀਗਲੀ ਬਣੇਗਾ, ਉਸ ਤੇ ਉਹ ਕਾਰਵਾਈ ਕੀਤੀ।
ਆਪਾਂ ਖੜੇ ਹਾਂ ਐਸਐਸਪੀ ਦਫ਼ਤਰ ਮੋਹਾਲੀ ਦੇ ਬਾਹਰ, ਜਿੱਥੇ All India Association of Lawyers ਵੱਲੋਂ ਐਸਐਸਪੀ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਮੰਗ ਕੀਤੀ ਹੈ ਕਿ ਭਾਜਪਾ ਸਾਂਸਦ kangana ranaut, ਜੋ ਕਿ ਪੰਜਾਬੀਆਂ ਨੂੰ ਅੱਤਵਾਦੀ ਅਤੇ ਵੱਖਵਾਦੀ ਦੱਸਦੀ ਹੈ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਉਹਨਾਂ ਦੀ ਲੋਕ ਸਭਾ ਮੈਂਬਰਸ਼ਿਪ ਭੰਗ ਕੀਤੀ ਜਾਵੇ ਅਤੇ ਉਹਨਾਂ ਦੇ ਖਿਲਾਫ ਬਣਦੀ ਸਖਤ ਕਾਰਵਾਈ ਕੀਤੀ ਜਾਵੇ। ਜੇਕਰ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਇਹ ਵਕੀਲ ਜਥੇਬੰਦੀ ਉਹਨਾਂ ਦੇ ਖਿਲਾਫ ਕੋਰਟ ਦੇ ਵਿੱਚ ਕੇਸ ਫਾਈਲ ਕਰੇਗੀ ਅਤੇ ਕੰਗਣਾ ਦੇ ਖਿਲਾਫ ਜੋ ਵੀ ਸਖਤ ਕਾਰਵਾਈ ਹੁੰਦੀ ਹੈ ਉਹ ਕਰੇਗੀ, ਕਿਉਂਕਿ ਕੰਗਣਾ ਸਮੇਤ ਸਮੁੱਚੀ ਭਾਜਪਾ ਲੀਡਰਸ਼ਿਪ ਭਾਰਤ ਦੀ, ਪੰਜਾਬ ਦੀ ਏਕਤਾ ਤੇ ਅਖੰਡਤਾ ਨੂੰ ਤੋੜਨ ਲਈ ਲਗਾਤਾਰ ਗਲਤ ਬਿਆਨਬਾਜ਼ੀ ਕਰ ਰਹੇ ਹਨ। ਕੈਮਰਾਮੈਨ ਰਾਹੁਲ ਸ਼ਰਮਾ ਦੇ ਨਾਲ ਸੋਨੂ ਮੰਗਲੀ, ਮਿੱਟੀ ਦੇ ਲਈ।
ਹਾਂ ਦੋਸਤੋ, ਤੁਸੀਂ ਵੇਖਿਆ ਕਿ ਕੰਗਣਾ ਦੀ ਔਰ ਡੀਜੇਪੀ ਦੀ ਇੱਕ ਸੋਚੀ ਸਮਝੀ ਸਾਜ਼ਿਸ਼ ਹੈ, ਜਿਹਦੇ ਮਤਹਿਤ ਉਹਨਾਂ ਦਾ ਜ਼ਿਹਨ ਹੈਗਾ ਕਿ ਮੁਸਲਮਾਨ, ਹਿੰਦੂ, ਸਿੱਖ, ਇਹਨਾਂ ਦੋਵਾਂ ਚੋਂ ਮੁਸਲਮਾਨ ਤੇ ਸਿੱਖਾਂ ਨੂੰ ਕੱਢ ਕੇ ਬਾਕੀ ਜਿੰਨਾ ਵੋਟ ਹੈ ਹਿੰਦੂਆਂ ਦਾ, ਉਹ ਲਿਆ ਜਾਵੇ, ਕਿਉਂਕਿ ਜਦੋਂ ਇਹਨਾਂ ਦੇ ਬਾਰੇ ਗੱਲ ਕਰਨਗੇ ਤੇ ਹਿੰਦੂਆਂ ਦਾ ਵੋਟ ਜਿਹੜਾ ਮੁਹੱਬਤ ਵਾਲਾ ਵੋਟ ਹੈ ਜਾਂ ਜਿਹੜਾ ਇਹ ਸੋਚ ਕੇ ਵੋਟ ਉਹਨਾਂ ਨੂੰ ਜ਼ਿਆਦਾ ਪਏਗਾ। ਲੇਕਿਨ ਉਹਨਾਂ ਦੀ ਸੋਚੀ ਸਮਝੀ ਚਾਲ ਹੈ ਕਿ ਇੰਜ ਨਹੀਂ ਹੁੰਦਾ। ਇਨਸਾਨ ਆਖਰ ਥੋੜ੍ਹੀ ਜਿਹੀ ਤੇ ਰੋਟੀ ਖਾਂਦਾ ਹੀ ਹੈ ਨਾ, ਇੰਨੀ ਕੁ ਤੇ ਅਕਲ ਹਰ ਬੰਦੇ ਨੂੰ ਹੈਗੀ ਹੈ ਕਿ ਆਖਰ ਹੋ ਕੀ ਰਿਹਾ ਹੈ। ਸਾਰਾ ਪੰਜਾਬ ਹੀ ਦੇਸ਼ਦਰੋਹੀ ਹੋ ਗਿਆ, ਸਾਰਾ ਪੰਜਾਬ ਹੀ ਆਤੰਕਵਾਦੀ ਹੋ ਗਿਆ, ਸਾਰਾ ਪੰਜਾਬ ਹੀ ਖਾਲਿਸਤਾਨੀ ਹੋ ਗਿਆ। ਕੁਛ ਸ਼ਰਮ ਕਰੋ, ਸ਼ਰਮ ਕਰੋ। ਇੱਕ ਸਿਆਸਤ ਨੂੰ ਇੱਕ ਨਵਾਂ ਰੂਪ ਨਾ ਦਿੱਤਾ ਜਾਵੇ, ਸਿਆਸਤ ਨੂੰ ਇੱਕ ਇੰਜ ਦਾ ਰੂਪ ਨਾ ਦਿੱਤਾ ਜਾਵੇ ਕਿ ਕੱਲ੍ਹ ਨੂੰ ਸਿਆਸਤ ਕਰਨੀ ਤੁਹਾਨੂੰ ਤੰਗ ਹੋ ਜਾਵੇ। ਦੋਸਤੋ, ਹੋਰ ਤੁਸੀਂ ਇਸ ਵੀਡੀਓ ਦੇ ਬਾਰੇ ਕੀ ਰਾਏ ਰੱਖਦੇ ਹੋ, ਕਮੈਂਟ ਜ਼ਰੂਰ ਕਰਿਓ। ਇਸ ਨਾਲ ਇਜਾਜ਼ਤ ਚਾਹੁੰਦੇ ਹਾਂ, ਅੱਲਾ ਹਾਫਿਜ਼।